ਸਭ ਤੋਂ ਪਹਿਲਾਂ ਤਾਂ ਬਈ ਸਾਡੇ ਲਾਲਾ ਜੀ ਨੂੰ ਦਿਓ ਮੁਬਾਰਕਾਂ। ਤੁਹਾਡੇ ਸਾਰਿਆਂ ਦੀਆਂ ਦੁਆਵਾਂ ਸਦਕਾ, ਪ੍ਰਮਾਤਮਾ ਦੀ ਮਿਹਰ ਸਦਕਾ ਲਾਲਾ ਜੀ ਨੇ ਸਕੋਰਪੀਓ ਗੱਡੀ ਲੈ ਲਈ। ਤੇ ਫਿਰ ਕਹਿੰਦੇ ਹੁਣ ਟਾਇਰ ਤੇ ਅਲਾਏ ਵੀ ਪਵਾਉਣ ਨੇ, ਟਾਇਰ ਘਸੇ ਹੋਏ ਸੀ। ਆਹ ਕਰ ਲਓ ਚੈੱਕ, ਅਲਾਏ ਪਲਾਟੀ ਦੇ ਪਵਾਤੇ। ਸਭ ਤੋਂ ਸਸਤੇ ਅਲਾਏ ਸਾਨੂੰ ਬਾਈਰਾਂ ਦੇ ਲੱਗੇ ਕਿ ਟਾਇਰ ਐਂਡ ਵੀਲ ਮਹਿਲ ਕਲਾਂ। ਅਸੀਂ ਸਾਰਾ ਲੁਧਿਆਣਾ ਸਾਣ ਲਿਆ, ਸਾਨੂੰ ਸਭ ਤੋਂ ਸਸਤਾ ਕੰਮ ਇਹ ਬਾਈਰਾਂ ਦਾ ਲੱਗਿਆ। ਆਹ ਵੇਖੋ ਟਾਇਰ, ਬਾਕੀ ਪਵਾਈ ਬਿਲਕੁਲ ਫ੍ਰੀ, ਅਲਾਈਨਮੈਂਟ ਬਿਲਕੁਲ ਫ੍ਰੀ। ਤੇ ਹੋਰ ਵੀ ਅੰਦਰ ਟਾਇਰ ਅਲਾਏ ਬਹੁਤ ਪਏ ਨੇ, ਤੁਹਾਨੂੰ ਦਿਖਾਉਣੇ ਆ। ਜਿਹੜੇ ਵੀ ਦੋਸਤ ਨੇ ਗੱਡੀ 'ਚ ਟਾਇਰ ਅਲਾਏ ਪਾਉਣ ਨੇ, ਬਾਈਰਾਂ ਕੋਲੇ ਆ ਜਾਓ, ਸਭ ਤੋਂ ਸਸਤੇ ਤੁਹਾਨੂੰ ਇਹ ਪਾਉਣਗੇ, ਨਾਲੇ ਬ੍ਰਾਂਡ। ਹੁਣ ਲਾਲਾ ਜੀ ਤੁਸੀਂ ਕਰੋ ਗੱਲ।
ਆ ਸਿਫਟ ਦੇ ਪਏ ਨੇ ਭਾਈ, ਲੈਣੋਂ ਮਾਰ ਲੱਗੇ ਸੈੱਟ ਪੂਰਾ। ਕਿੰਨੇ ਦਾ ਜੀ ਇਹ?
ਮੈਂ ਦੱਸਾਂ?
ਹਾਂ।
17400 ਦੇ ਚਾਰੇ ਟਾਇਰ ਜੇਕੇ ਕੰਪਨੀ ਦੇ।
ਹਾਂ।
21000 ਦੇ ਅਲਾਏ।
ਗਾਰੰਟੀ
ਗਾਰੰਟੀ 3 ਸਾਲ ਦੀ
ਗਾਰੰਟੀ 3 ਸਾਲ ਦੀ।
ਜੇ ਪੇਗ ਪੂਗ ਲਾ ਕੇ ਚਾਹੇ ਦੀ ਉਖਲੀ ਚ ਮਾਰੇ ਬੰਦਾ
ਕਰ ਬਾਈ ਨਾ ਗੱਲ
ਬਿਲਕੁਲ ਬਾਈ ਜੀ ਬਿਲਕੁਲ ਜਿੱਥੇ ਮਰਜ਼ੀ ਸਿੱਟੋ ਕੋਈ ਚੱਕਰ ਨਹੀਂ ਹੈਗਾ।
ਗਾਹਾਂ ਭਾਈ ਤੁਹਾਡੀ ਜ਼ਿੰਮੇਵਾਰੀ ਆ, ਟਾਇਰਾਂ ਦੀ ਸਾਡੀ ਜ਼ਿੰਮੇਵਾਰੀ ਆ। ਆਉਣਾ ਕਿੱਥੇ ਮਹਿਲ ਕਲਾਂ ਨੰਬਰ ਸਕਰੀਨ ਤੇ ਚੱਲੀ ਜਾ ਤੇਰੇ ਮਾਰ ਦੋ ਕਰਾ ਘਾਟੀ ਜੱਟ ਭਾਈਚਾਰੇ ਨੇ ਪੂਰਾ ਫੁੱਲ ਡਿਸਕਾਊਂਟ ਨੇ, ਪਤਾ ਕਰ ਲਓ, ਟਰਾਈ ਮਾਰ ਲਓ, ਫੇਰ ਆਇਓ ਸਾਡੇ ਕੋਲੇ।
ਖੜ ਜਾ, ਮੈਨੂੰ ਬੋਲ ਲਾਂਦੇ।
ਬੋਲ ਲੈ।
ਬਾਈ ਵੀਰੇ ਆਸਟ੍ਰੇਲੀਆ ਤੋਂ ਪੀਆਰ ਨੇ, ਪਰ ਪੰਜਾਬ ਦੇ ਵਿੱਚ ਕੰਮ ਚਲਾਇਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮਰਜ਼ੀ ਅਲਾਏ ਟਾਇਰ ਤੁਸੀਂ ਮੰਗਵਾ ਲਓ, ਉਹੀ ਤੁਹਾਨੂੰ ਦੇ ਦੇਣਗੇ। ਸਟਾਕ ਪੂਰਾ ਫੁੱਲ ਪਿਆ, ਤੁਸੀਂ ਚੈੱਕ ਕਰ ਲਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।